ਜਦੋਂ ਕਸ਼ਮੀਰੀ ਪੰਡਤਾਂ ਦੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਫਰਿਆਦ ਕੀਤੀ ਸੀ ਔਰ ਬਾਲ ਗੋਬਿੰਦ ਰਾਏ ਨੇ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਸੀਗਾ ਕਿ ਤੁਹਾਡੇ ਤੋਂ ਵੱਡਾ ਹੋਰ ਕੌਣ ਹੋ ਸਕਦਾ ਜਿਹੜਾ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰਮ ਨੂੰ ਬਚਾ ਸਕਦਾ ਹੋਵੇ। ਤਾਂ ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਪੰਡਤਾਂ ਨੂੰ ਕਿਹਾ ਸੀਗਾ ਕਿ ਜਾ ਕੇ ਤੁਸੀਂ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇਕਰ ਗੁਰੂ ਤੇਗ ਬਹਾਦਰ ਨੂੰ ਉਹ ਹਿੰਦੂ ਆਪਣਾ ਧਰਮ ਪਰਿਵਰਤਨ ਕਰਵਾ ਲੈਣਗੇ ਤਾਂ ਸਾਰੇ ਹਿੰਦੂ ਇਸਲਾਮ ਧਰਮ ਦੇ ਵਿੱਚ ਆਪਣਾ ਪਰਿਵਰਤਨ ਕਰ ਲੈਣਗੇ। ਤਾਂ ਜਦੋਂ ਔਰੰਗਜ਼ੇਬ ਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਨੇ ਕਸ਼ਮੀਰੀ ਪੰਡਤਾਂ ਨੂੰ ਇਹ ਕਿਹਾ, ਤਾਂ ਉਹ ਸੁਣ ਕੇ ਹੈਰਾਨ ਜ਼ਰੂਰ ਹੋਇਆ। ਕਿਉਂ ਸੁਣ ਕੇ ਹੈਰਾਨ ਹੋਇਆ? ਤੁਹਾਨੂੰ ਸ਼ਾਇਦ ਯਾਦ ਹੋਊਗਾ, ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਸਾਖੀ ਪੜ੍ਹਦੇ ਹਾਂ ਨਾ, ਤਾਂ ਜਨੇਊ ਪਾਉਣ ਤੋਂ ਇਨਕਾਰ ਕਰਤਾ ਸੀਗਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਤੇ ਔਰੰਗਜ਼ੇਬ ਦੇ ਮਨ ਦੇ ਅੰਦਰ ਇਹ ਭਰਮ ਭੁਲੇਖਾ ਸੀ, ਜਿਹੜਾ ਗੁਰੂ ਤਿਲਕ ਨਹੀਂ ਲਾਉਂਦਾ, ਜਿਹੜਾ ਗੁਰੂ ਜੰਜੂ ਨਹੀਂ ਰੱਖਦਾਗਾ, ਉਹ ਹਿੰਦੂਆਂ ਦੇ ਲਈ ਆਪਦਾ ਸੀਸ ਕਿਵੇਂ ਭੇਂਟ ਕਰ ਸਕਦਾ? ਇਹ ਸ਼ੰਕਾ ਸੀ ਉਹਦੇ ਮਨ ਦੇ ਅੰਦਰ। ਇਹ ਸ਼ੰਕਾ ਸੀ ਕਿ ਉਹ ਗੁਰੂ ਬੁੱਤ ਪ੍ਰਸਤੀਆਂ ਦਾ ਕਿਵੇਂ ਹੋ ਸਕਦਾ, ਜਿਹੜਾ ਤਿਲਕ ਨਹੀਂ ਲਾਉਂਦਾਗਾ, ਉਹ ਹਿੰਦੂਆਂ ਦੀ ਰੱਖਿਆ ਕਿਵੇਂ ਕਰ ਸਕਦਾ? ਤਾਂ ਉਹਨੇ ਫਿਰ ਪੰਜਾਬ ਦੇ ਸੂਬੇਦਾਰ ਨੂੰ ਇਹ ਹੁਕਮ ਕੀਤਾ ਕਿ ਜਾ ਕੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰੋ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰਨ ਦੀ ਡਿਊਟੀ ਲਾਈ ਗਈ ਸੀ ਦਿਲਾਵਰ ਖਾਨ ਦੀ, ਜਿਹੜਾ ਉਸ ਸਮੇਂ ਅਨੰਦਪੁਰ ਸਾਹਿਬ ਦਾ ਵਜ਼ੀਰ ਸੀ। ਤੇ ਦਿਲਾਵਰ ਖਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਇਹਨਾਂ ਚਾਰੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਆਪਾਂ ਇਹਨਾਂ ਦਾ ਵੀ ਜੀਵਨ ਪੜ੍ਹੀਏ। ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਕੌਣ ਸਨ? ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਇਹ ਦੋਨੇ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਭਾਈ ਮਤੀ ਦਾਸ ਵੱਡੇ ਸਨ, ਭਾਈ ਸਤੀ ਦਾਸ ਛੋਟੇ ਸਨ। ਇਹ ਗੁਰੂ ਘਰ ਦੇ ਸੇਵਕ ਸਨ, ਜਿਨ੍ਹਾਂ ਦੀ ਡਿਊਟੀ ਗੁਰੂ ਘਰ ਦੇ ਲੰਗਰਾਂ ਤੇ ਪ੍ਰਬੰਧਾਂ ਵਾਸਤੇ ਰੱਖੀ ਗਈ ਸੀ। ਔਰ ਬੜੀ ਇਹ ਅਨੰਨ ਸੇਵਕ ਸਨ ਗੁਰੂ ਘਰ ਦੇ, ਜਿਨ੍ਹਾਂ ਨੇ ਹਰ ਰੋਜ਼ ਗੁਰੂ ਘਰ ਦੇ ਵਿੱਚ ਲੰਗਰਾਂ ਦੀ ਸੇਵਾ ਨਿਭਾਉਂਦੇ ਸਨ। ਤੇ ਸਭ ਤੋਂ ਪਹਿਲਾਂ ਵਾਰੀ ਆਈ ਭਾਈ ਮਤੀ ਦਾਸ ਦੀ। ਹੁਣ ਸੁਣਿਓ ਜੇ ਜਰਾ, ਇੱਥੇ ਧਿਆਨ ਦਿਓ ਜੇ। ਹੁਣ ਆਪਦੇ ਫੇਰ ਤਸਵੀਰ ਇੱਕ ਦਿਮਾਗ 'ਚ ਲੈ ਕੇ ਆਇਓ ਜੇ। ਭਾਈ ਮਤੀ ਦਾਸ ਉਹ ਪਹਿਲੇ ਸ਼ਹੀਦ ਇਸ ਜਥੇ ਦੇ ਵਿੱਚੋਂ ਜਿਨ੍ਹਾਂ ਨੂੰ ਆਰੇ ਦੇ ਨਾਲ ਚੀਰਿਆ ਜਾਣਾ।
ਤਾਂ ਹੁਣ ਤਸਵੀਰ ਤੁਹਾਡੇ ਦਿਮਾਗ ਦੇ ਵਿੱਚ ਇਹ ਹੋਣੀ ਚਾਹੀਦੀ ਆ, ਆਰਾ ਹਜੇ ਸਿਰ ਦੇ ਉੱਪਰ ਰੱਖਿਆ ਜਾਣਾ, ਭਾਈ ਮਤੀ ਦਾਸ ਗੁਰੂ ਤੇਗ ਬਹਾਦਰ ਦੇ ਬਿਲਕੁਲ ਸਾਹਮਣੇ ਖੜੇ ਆ। ਦੇਖੋ, ਔਰੰਗਜ਼ੇਬ ਇਹ ਪਰਖਣਾ ਚਾਹੁੰਦਾ ਸੀਗਾ ਸਿੱਖਾਂ ਨੂੰ ਕਿ ਇਹ ਸਿੱਖ ਕਿੰਨੇ ਕੁ ਸਿਦਕ ਦੇ ਪੱਕੇ ਹੋਣਗੇ, ਵੀ ਹੋ ਸਕਦਾ ਹੈ ਜਦੋਂ ਮੈਂ ਆਰਾ ਚਲਾਉਂਗਾ ਤੇ ਡਰ ਜਾਣਗੇ। ਤਾਂ ਉਧਰੋਂ ਆਰਾ ਸ਼ੁਰੂ ਕਰਦਾ ਜਲਾਦ, ਇਧਰੋਂ ਭਾਈ ਮਤੀ ਦਾਸ ਦੇ ਮੁਖ ਚੋਂ ਆਵਾਜ਼ ਨਿਕਲਦੀ ਹੈ, ਏਕ ਓੰਕਾਰ ਸਤਨਾਮ ਕਰਤਾ ਪੁਰਖ। ਉਹ ਜਿਵੇਂ ਜਿਵੇਂ ਜਲਾਦ ਆਰਾ ਤੇਜ਼ ਕਰਦਾ ਜਾਂਦਾ, ਡੂੰਘਾਈ 'ਚ ਜਾਈ ਜਾਂਦਾ, ਸਿਰ ਪਾੜਿਆ ਜਾਂਦਾ, ਜਿਵੇਂ ਜਿਵੇਂ ਆਰਾ ਥੱਲੇ ਜਾਂਦਾ, ਉਵੇਂ ਉਵੇਂ ਜਪਜੀ ਸਾਹਿਬ ਦੀਆਂ ਧੁਨਾਂ ਉਸ ਭਾਈ ਮਤੀ ਦਾਸ ਦੇ ਮੁਖ 'ਚ ਉੱਚੀਆਂ ਹੁੰਦੀਆਂ ਜਾਂਦੀਆਂ ਸਨ। ਤੇ ਜਿਵੇਂ ਜਿਵੇਂ ਸਵਾਸ ਸਵਾਸ ਉਹ ਵਾਹਿਗੁਰੂ ਨੂੰ ਮਤਲਬ ਯਾਦ ਕਰ ਰਹੇ ਸਨ, ਇਹ ਵੀ ਦਾਤ ਤੇਰੀ ਦਾਤਾਰ। ਤੇ ਜਿੰਨਾ ਚਿਰ ਆਰਾ ਚੱਲਿਆ, ਓਨਾ ਚਿਰ ਭਾਈ ਮਤੀ ਦਾਸ ਦੇ ਸਵਾਸ ਚੱਲੇ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਪਰ ਗੁਰੂ ਤੇਗ ਬਹਾਦਰ ਸਾਹਿਬ ਫਿਰ ਵੀ ਨਹੀਂ ਡੋਲੇ। ਇੱਕ ਸਿੱਖ ਤੁਸੀਂ ਦੇਖੋ, ਉਹਦਾ ਮਤਲਬ ਗੁਰੂ ਦਾ ਇੱਕ ਜਿਹੜਾ ਸਿੱਖ ਹੈ, ਗੁਰੂ ਕਾ ਲਾਲ ਹੈ ਜਿਹੜਾ, ਉਹ ਗੁਰੂ ਦੇ ਸਾਹਮਣੇ ਸ਼ਹੀਦ ਹੋ ਰਿਹਾ। ਅੱਗੋਂ ਗੁਰੂ ਸਾਹਿਬ ਨੇ ਕੋਈ ਪ੍ਰਤੀਕਰਮ ਨਹੀਂ ਦਿੱਤਾ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ, ਉਹ ਸਿਦਕ ਨਿਭਾ ਗਿਆ। ਫਿਰ ਵਾਰੀ ਆਈ ਭਾਈ ਸਤੀ ਦਾਸ ਦੀ। ਤੇ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ। ਆਪਣੇ ਨਾ ਮਾੜੀ ਜਿਹੀ ਵੀ ਲੋ ਲੱਗ ਜੇ ਨਾ ਕਿਸੇ ਵੀ ਅੰਗ ਤੇ, ਤਾਂ ਅਸੀਂ ਉਸ ਚੀਜ਼ ਦੇ ਉੱਪਰ ਆਪਾਂ ਠੰਡੀਆਂ ਚੀਜ਼ਾਂ ਲਾਉਣੀਆਂ ਸ਼ੁਰੂ ਕਰ ਦਿੰਦੇ, ਜਲਦੀ ਜਲਦੀ ਆਪਾਂ ਪੇਸਟ ਲਾਉਣੀ ਸ਼ੁਰੂ ਕਰ ਦਿੰਦੇ ਹਾਂ।